ਇਹ ਯੂਨੀਵਰਸਿਟੀ ਜਿਹੜੀ ਦੇਖੋ ਅਸੀਂ ਸੈਟਅਪ ਕੀਤੀ ਗਈ ਹੈ ਔਰ ਇੱਕ ਯੂਨੀਵਰਸਿਟੀ ਨੂੰ ਜਦੋਂ ਸੈਟਅਪ ਕੀਤਾ ਗਿਆ ਹੈ, ਇਹ ਪੁਰਾਣਾ ਜੋ ਟਰਸਟ ਸੀ ਉਹਦੀਆਂ ਕੁਝ ਸੈਲਰੀਜ਼ ਜਿਹੜੀਆਂ ਪੈਂਡਿੰਗ ਪਈਆਂ ਹੋਈਆਂ ਸੀ, ਉਹ ਵੀ ਸਾਰੀਆਂ ਅਸੀਂ ਕੋਸ਼ਿਸ਼ ਕੀਤੀਆਂ ਨੇ ਪੂਰਾ ਦੇਣ ਦੇ ਲਈ ਔਰ ਪੂਰੀਆਂ ਟਾਈਮਲੀ ਜੋ ਹੈ ਸੈਲਰੀਜ਼ ਜਿਹੜੀਆਂ ਨੇ ਅਸੀਂ ਰੈਗੂਲਰ ਕੀਤੀਆਂ ਗਈਆਂ ਨੇ। ਔਰ ਐਸਾ ਕੋਈ ਪੁਆਇੰਟ ਹੈ ਕਿ ਅੱਜ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਣੀ ਹੈ, ਥੋੜਾ ਜਿਹਾ ਪੁਆਇੰਟ ਚੱਲ ਰਿਹਾ, ਉਹ ਮੈਂ ਔਰ ਮਿਸਟਰ ਰਾਇਤ ਬੈਠ ਕੇ ਡਿਸਕਸ ਕਰ ਲੈਂਦੇ ਹਾਂ। ਕੋਈ it's just a misinformation given to them.
Sir, ਇੱਕ ਗੱਲ ਐਕਸਪਲੇਨ ਕਰੋਗੇ?
ਇਹ ਰਿਆਤ ਸਾਹਿਬ ਨੂੰ ਪੁੱਛ ਲਓ।
ਰਿਆਤ ਸਾਹਿਬ ਆਓ।
ਨਹੀਂ, ਰਿਆਤ ਸਾਹਿਬ ਨੇ ਤਾਂ ਪ੍ਰੈਸ ਕਾਨਫਰੰਸ ਕਰ ਲਈ ਸਰ। ਉਹ ਤਾਂ ਇਹ ਗੱਲ ਕਹਿ ਰਹੇ ਨੇ ਕਿ ਅੱਜ ਉਹਨਾਂ ਨੇ ਆਪ ਲੈਤਾ ਹੈ, ਘਪਲਾ ਹੋਇਆ।
ਇੱਥੇ ਘਪਲਾ ਕਾਫੀ ਘਪਲਾ ਬਹੁਤ ਵੱਡਾ ਹੋਇਆ।
ਕੀ ਕਹਿੰਦੇ ਜੀ, ਮੈਨੇਜਮੈਂਟ ਚੇਂਜ ਹੋਈ ਹੈ, ਤੁਸੀਂ ਇਸ ਬਾਰੇ ਦੱਸੋ।
ਨਹੀਂ, ਮੈਨੇਜਮੈਂਟ ਇਸ ਤਰ੍ਹਾਂ ਕੋਈ ਵੀ ਚੇਂਜ ਨਹੀਂ ਹੋ ਸਕਦੀ। ਕੋਈ ਹੁਣ ਕੋਈ ਬੰਦਾ ਜਿਵੇਂ ਤੁਸੀਂ ਚੇਂਜ ਕਰਕੇ ਇੱਕਦਮ ਤੁਸੀਂ ਇੱਕ ਕੂਪ ਦੀ ਤਰ੍ਹਾਂ ਲਿਆ ਕੇ ਬੰਦੇ ਲਿਆਓ ਔਰ ਇੱਕਦਮ ਆ ਕੇ ਤੁਸੀਂ ਇਹਨੂੰ ਬਦਲ ਦਿਓ, ਐਸਾ ਨਹੀਂ ਹੁੰਦਾ ਕੋਈ ਵੀ।
ਤੁਸੀਂ ਦੱਸੋ ਤਾਂ ਸਹੀ ਕਿ ਗੱਲ ਕੀ ਹੈ। ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਨਹੀਂ ਦੱਸ ਰਹੇ ਹੋ।
ਮੈਂ ਵੀ ਪ੍ਰੈਸ ਕਾਨਫਰੰਸ ਆਓ ਅੰਦਰ ਕਰਦਾ ਮੈਂ ਵੀ।
ਆ ਪ੍ਰੈਸ ਕਾਨਫਰੰਸ ਹੀ ਹੋ ਰਹੀ ਹੈ,
ਪ੍ਰੈਸ
ਨਹੀਂ, ਉੱਥੇ ਆ ਜਾਓ, ਅੰਦਰ ਬੈਠ
ਦੱਸੋ।
ਕਾਨਫਰੰਸ ਇਹ ਸਰ ਸਾਡੇ
ਇਹ
ਕੇ ਕਰਦੇ ਆ ਨਾ।
ਤਾਂ
ਨਾ ਨਾ ਨਾ, ਦੱਸੋ
ਉੱਥੇ ਹੋ ਗਈ ਸੀ,
ਸਾਰੇ ਖੜੇ ਆ ਜੀ।
ਤੁਸੀਂ।
ਤੁਸੀਂ ਇੱਥੇ ਬੋਲਦੇ ਨਹੀਂ ਤੁਸੀਂ।
ਅਸੀਂ ਤਾਂ ਨਾਰੇ ਲੱਗ ਰਹੇ ਅਸੀਂ ਤਾਂ ਤਾਈ ਸਰ ਤੁਹਾਨੂੰ ਇੱਥੇ ਹੀ ਪੁੱਛ ਲਿਆ ਜੀ, ਕਿਉਂਕਿ ਉਹ ਵੀ ਜਿਹੜੀ ਬੰਦੇ ਖੜੇ।
ਉਹ ਕਹਿੰਦੇ ਪੁਰਾਣੀ ਮੈਨੇਜਮੈਂਟ ਨੇ ਬਹੁਤ ਵੱਡਾ ਘਪਲਾ ਕੀਤਾ ਜੋ ਰੌਲਾ ਜੀ,
ਨਹੀਂ, ਮੈਨੇਜਮੈਂਟ ਪੁਰਾਣੀ ਮੈਨੇਜਮੈਂਟ ਕੋਈ ਵੀ ਨਹੀਂ ਹੈ ਇਹਦੇ ਵਿੱਚ, ਇੱਕ ਸਾਰੇ ਦੇ ਸਾਰੇ ਮੈਂਬਰ ਵਿੱਚ ਹੈਗੇ ਨੇ, ਕੋਈ ਐਸਾ ਘਪਲਾ ਨਹੀਂ ਹੋਇਆ ਹੈ। ਬਿਲਕੁਲ ਅਸੀਂ ਟਾਈਮਲੀ ਜੋ ਜਿੰਨਾ ਇਸ ਯੂਨੀਵਰਸਿਟੀ ਨੂੰ ਉੱਪਰ ਚੱਕਿਆ ਗਿਆ ਹੈ, ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਸਾਰੇ ਪ੍ਰੈਸ ਵਾਲੇ ਬੈਠੇ ਹੋ, ਇਹ ਤਾਂ ਸਿਰਫ ਇੱਕ ਤਰ੍ਹਾਂ ਨਾਲ ਇੱਕ ਚੇਂਜ ਆਫ ਮੈਨੇਜਮੈਂਟ ਇਹ ਚਾਹੁੰਦੇ ਸੀ।
ਉਹਨਾਂ ਨੇ ਸਰ ਓਪਨਲੀ ਗੱਲ ਕਹੀ ਹੈ ਕਿ ਫੰਡਾਂ ਵਿੱਚ ਬਹੁਤ ਬੜਾ ਘਪਲਾ ਹੋਇਆ, ਬਹੁਤ
ਫੰਡਾਂ ਦੇ ਵਿੱਚ ਬੜਾ
ਕਰੋੜਾਂ ਦਾ ਘਪਲਾ ਜੀ ਜਿਹੜਾ ਸਾਡੇ ਕੋਲ ਆਇਆ।
ਕਰੋੜਾਂ
ਚਲੋ ਕਰੋੜਾਂ ਦਾ ਘਪਲਾ, ਲੈਟ ਇੰਪਰੂਵ it. ਮੈਂ ਵੀ ਆਪਣਾ ਪੁਆਇੰਟ ਦਵਾਂਗਾ, ਉਹ 'ਚ ਕੋਈ ਕਮ ਐਸਾ ਕੋਈ ਪੁਆਇੰਟ ਨਹੀਂ ਹੈ।
ਨਹੀਂ, ਉਹਨਾਂ ਨੇ ਤਾਂ ਸਰ ਕਿਹਾ ਹੈ, ਅੰਦਰ ਪ੍ਰੈਸ ਕਾਨਫਰੰਸ ਹੋਈ, ਉਹੀ ਕੁਐਸਚਨ
ਪਰ ਕਰਤੀ ਉਹਨਾਂ ਨੇ ਤਾਂ।
ਤੁਹਾਡਾ ਨਾਮ ਨਹੀਂ, ਇੱਕ ਮਿੰਟ, ਮੈਂ ਨਾਲ ਐਡ ਪੱਖ ਨਾਮ ਨਹੀਂ
ਤੁਹਾਨੂੰ ਅਸੀਂ ਕਰ ਰਹੇ ਹਾਂ। ਕਿਸੇ ਦਾ
ਨਾਮ ਨਹੀਂ ਲਿਆ, ਪਰ ਮੈਨੇਜਮੈਂਟ
ਲਿੱਤਾ।
ਨਾਂ ਨਹੀਂ ਲਿਆ।
ਐਕਸ ਮੈਨੇਜਮੈਂਟ ਤੁਸੀਂ ਮਤਲਬ ਜਿੱਦਾਂ ਉਹਨਾਂ ਨੇ ਦੱਸਿਆ
ਦੇ ਤਾਂ ਤੁਸੀਂ ਸੀ ਸੀਨੀਅਰ ਸਾਰਿਆਂ ਤੋਂ।
ਨਹੀਂ, ਐਸਾ ਕੋਈ ਵੀ ਨਹੀਂ। ਦੇਖੋ, ਐਡੀ ਵੱਡੀ BOG ਹੈ ਜਿਹਦੇ ਚ ਇੰਨੇ ਇੰਨੇ ਸੀਨੀਅਰ ਬੰਦੇ ਉਹ 'ਚ ਬੈਠੇ ਆ, ਹਰ ਸਾਲ ਉਹਦੇ ਵਿੱਚ ਅਸੀਂ ਕਰਦੇ ਹਾਂ, ਪ੍ਰੋਫੈਸ਼ਨਲੀ ਮੈਨੇਜ ਕੀਤੀ ਯੂਨੀਵਰਸਿਟੀ ਹੈ। ਇਹਦੇ ਵਿੱਚ ਕੋਈ ਮੈਲਾਫਾਈਡ ਇੰਟੈਂਸ਼ਨ ਆ ਗਈਆਂ ਸੀ ਕਿ ਕਿਸੇ ਤਰ੍ਹਾਂ ਨਾਲ ਯੂਨੀਵਰਸਿਟੀ ਦਾ ਜਿਹੜਾ ਕੰਟਰੋਲ ਹੈ ਉਹ ਲਿਆ ਜਾਏ, ਤੇ ਬਸ ਹੁਣ ਉਹਦੇ ਤੁਹਾਨੂੰ ਪਤਾ ਹੀ ਹੈ ਵੀ ਕੋਈ ਇੱਕ ਬੇਸਲੈਸ ਐਲੀਗੇਸ਼ਨ ਲਾ ਕੇ ਤੁਸੀਂ ਇਹ ਕਰ ਦਿੰਦੇ ਹੋ। ਬਾਕੀ ਕੋਈ ਗੱਲ ਨਹੀਂ ਹੈ, ਅਸੀਂ ਆਪਣਾ
ਸਰ, ਜਦੋਂ ਤੁਸੀਂ ਪਿੱਛੇ ਜੇ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਸੀ, ਤੁਸੀਂ ਇਹ ਗੱਲ ਕਹਿੰਦੇ ਸੀਗੇ ਕਿ ਕੋਈ ਪਿਛਲਾ ਲੈਣਾ ਦੇਣਾ ਨਹੀਂ, ਸਭ ਮੈਂ ਕਲੀਅਰ ਕਰਤਾ। ਹੁਣ ਉਹ ਕਿਹੜਾ ਪਿਛਲਾ ਲੈਣਾ ਦਾ ਫਿਰ ਜਿਹਦੇ ਬਾਰੇ ਤੁਸੀਂ ਕਿਹਾ?
ਇਹ ਜਿਹੜਾ 2000 ਪੁਰਾਣੇ ਜਿਹੜੇ ਬੰਦਿਆਂ ਦੀ ਸੈਲਰੀਜ਼ 2010 ਦੇ ਟਾਈਮ ਤੇ ਪਈਆਂ ਨੇ, ਕੋਈ ਪੁਰਾਣੀਆਂ ਪਈਆਂ ਨੇ, ਕੋਈ ਪੁਰਾਣੀਆਂ ਗ੍ਰੈਚੁਇਟੀ, ਅਸੀਂ ਤਾਂ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਇਹ ਯੂਨੀਵਰਸਿਟੀ ਆਪਣੇ ਲੈਵਲ ਤੇ ਕੋਈ ਵੀ ਇਨਵੈਸਟਮੈਂਟ ਨਹੀਂ ਆਈ ਹੈ। ਇਹ ਯੂਨੀਵਰਸਿਟੀ ਨੇ ਸੈਲਫ ਰਿਸੋਰਸਿਸ ਇਕੱਠੇ ਕਰਕੇ ਆਪਣਾ ਜੋ ਹੈ ਉਹ ਕੀਤਾ ਗਿਆ ਹੈ ਪੂਰਾ। ਅੱਜ ਇਸ ਲੈਵਲ ਦੀ ਯੂਨੀਵਰਸਿਟੀ ਬਣਾਈ ਹੈ ਕਿ ਪੈਨ ਇੰਡੀਆ ਤੱਕ ਇਹਦੀ ਪਹੁੰਚ ਹੋਈ ਹੈ।
ਹੁਣ ਚਰਚਾ ਹੋਈ ਹੈ ਤੁਹਾਡੀ ਆਪਸ ਦੇ ਅੰਦਰ, ਰਿਆਤ ਤੇ ਤੁਹਾਡੇ ਨਾਲ ਵੀ ਆਏ ਆ, ਧਰਨਾ ਲੱਗਾ ਤਾਂ ਉਹ ਵੀ ਉਹਨਾਂ ਨੇ ਉਹਨਾਂ ਨੂੰ ਕਿਹਾ, ਮਨਾ ਕੀਤਾ। ਅੰਦਰ ਕੀ ਚਰਚਾ ਹੋਈ ਕਿ ਜਿਹੜੀ ਸੁਲ੍ਹਾ ਹੋ ਗਈ ਤੁਹਾਡੀ, ਕੀ ਹੋਇਆ?
ਨਹੀਂ, ਉਹ ਅਸੀਂ ਹੁਣ ਗੱਲ ਨਹੀਂ, ਸੁਲ੍ਹਾ ਕੋਈ ਨਹੀਂ ਹੈ, ਇਹ 'ਚ ਕੋਈ ਐਸਾ ਮਨਮੁਟਾਅ ਨਹੀਂ। ਉਹਨਾਂ ਨੂੰ ਵੀ ਕੋਈ ਪੁਆਇੰਟ ਹੈ। ਮੈਂ ਬਾਹਰ ਗਿਆ ਹੋਇਆ ਸੀ, ਮੈਂ ਫੋਰਨ 'ਚ, ਮੈਨੂੰ ਤਾਂ ਜਾ ਕੇ ਪਤਾ ਚੱਲਿਆ ਤੇ ਮੈਂ ਆ ਕੇ ਤੁਹਾਡੇ ਸਾਹਮਣੇ ਹੁਣ ਦੇਖੋ, ਮੈਨੂੰ ਤਾਂ ਹੁਣ ਆ ਕੇ ਇੱਥੇ ਪਤਾ ਚੱਲਿਆ ਹੈ ਕਿ EMPLOYEES ਨੂੰ ਵੀ ਇਹਨਾਂ ਨੇ ਕਿਸੇ ਨੇ ਮੀਟਿੰਗ ਕੀਤੀ ਹੈ। ਮੇਨਲੀ ਜਿਹੜਾ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਯੂਨੀਵਰਸਿਟੀ ਬਹੁਤ ਅੱਗੇ ਲੈਵਲ ਤੇ ਪਹੁੰਚ ਰਹੀ ਹੈ। ਕੁਝ ਵੈਸਟਡ ਇੰਟਰਸਟ ਜਿਹੜੇ ਨੇ ਉਹ ਯੂਨੀਵਰਸਿਟੀ ਨੂੰ ਡੀਰੇਲ ਕਰਨਾ ਚਾਹੁੰਦੇ ਆ।
ਹੁਣ ਤੁਸੀਂ ਇੱਥੇ ਕੰਮ ਕਰੋਗੇ ਕਿ ਬਦਲ ਦਿੱਤਾ ਗਿਆ?
ਇਹ ਬਦਲ ਦਾ ਕੋਈ ਪੁਆਇੰਟ ਨਹੀਂ ਹੈ, ਇਹ ਤਾਂ ਇੱਕ ਤਰ੍ਹਾਂ ਨਾਲ ਇੱਕ ਪੂਰਾ ਪੁਆਇੰਟ ਹੈ। ਹੁਣ ਮੈਂ ਦੇਖਦਾ, ਮੈਂ ਤਾਂ ਹੁਣੇ ਆਇਆ ਤੁਹਾਡੇ ਸਾਹਮਣੇ ਅਜੇ, ਕਿਉਂਕਿ ਮੇਰੇ ਪਿੱਛੋਂ ਹੀ ਜੋ ਹੋਇਆ ਇੱਕ ਤਰ੍ਹਾਂ ਨਾਲ ਮੈਂ ਤਾਂ ਇਹੀ ਕਹੂੰਗਾ ਵੀ it's a kind of a
ਨਹੀਂ, ਉਹਨਾਂ ਨੇ ਨਾਂ ਨਹੀਂ ਲਿਆ, ਉਹਨਾਂ ਨੇ ਦੋ ਤਿੰਨ ਵੱਡੀਆਂ ਪੋਸਟਾਂ ਕਹੀਆਂ,
ਕੋਈ ਗੱਲ ਨਹੀਂ ਹੈ।
ਕੌੜਾ ਸਾਹਿਬ, ਕੌੜਾ ਸਾਹਿਬ, ਤੁਸੀਂ ਕਹਿੰਦੇ ਮੈਂ ਬਾਹਰੋਂ ਆਇਆ, ਰਿਆਜ਼ ਜੀ ਕਹਿੰਦੇ
ਮੈਨੇਜਮੈਂਟ ਚੇਂਜ ਕਰਦੀ।
ਨਹੀਂ, ਮੈਂ ਫੋਰਨ ਗਿਆ ਹੋਇਆ ਸੀ, ਮੇਰੀ ਇੱਕ ਨਹੀਂ, ਉਹ ਤਾਂ ਬਾਹਰੋਂ ਆਏ ਨਾ।
ਉਹ ਵੀ ਮੇਰੀ ਗੱਲ, ਸਵਾਲ ਤਾਂ ਪੂਰਾ ਹੋ ਲੈਣ ਦਿਓ।
ਹਾਂਜੀ,
ਰਿਆਜ਼ ਜੀ ਕਹਿੰਦੇ ਅਸੀਂ ਵੀ ਬਾਹਰੋਂ ਆਏ ਆ ਜੀ, ਫਿਰ ਯੂਨੀਵਰਸਿਟੀ ਚਲਾ ਕੌਣ ਰਿਹਾ ਸੀਗਾ ਜੀ? ਪੈਸੇ ਕਿੰਨੇ ਆ ਰਹੇ?
ਨਹੀਂ, ਅਸੀਂ ਬਾਹਰ ਕਿਤੇ ਨਹੀਂ ਗਏ। ਬਾਹਰ ਮੈਂ ਤਾਂ ਆਪਣੇ ਇੱਕ ਅਫੀਸ਼ੀਅਲ ਇੰਗੇਜਮੈਂਟ ਤੇ ਬਾਹਰ ਗਿਆ ਸੀ, ਮੈਂ ਬਾਹਰ ਨਹੀਂ ਕਿਤੇ ਹੋਰ ਗਿਆ।
ਅੱਛਾ,
ਇੱਕ ਅਫੀਸ਼ੀਅਲ ਟੂਰ ਤੇ ਮੈਂ ਬਾਹਰ ਸੀ, ਉੱਥੋਂ ਮੈਂ ਕੱਲ੍ਹ ਹੀ ਪਹੁੰਚਿਆ ਵਾਪਸ। I was in Australia. ਹੁਣ ਮੇਰੇ ਪਿੱਛੋਂ ਹੀ ਕਈ ਲੋਕਾਂ ਨੇ ਇਕੱਠੇ ਹੋ ਕੇ ਵੀ ਆਹ ਹੋਇਆ, ਇਸ ਤਰ੍ਹਾਂ ਦੀਆਂ ਕੋਈ ਐਲੀਗੇਸ਼ਨ ਲਾ ਕੇ ਤੁਸੀਂ ਕਰਦੇ ਹੋ, ਪਰ ਐਸਾ ਨਹੀਂ ਹੈ ਕੋਈ ਵੀ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਵੀ ਅਸੀਂ ਇੱਕ ਕਮੇਟੀ ਨੋਮੀਨੇਟ ਕਰਤੀ ਹੈ, ਉਹ ਇਸ ਦਾ ਸਾਰਾ ਹਿਸਾਬ ਕਿਤਾਬ ਕਰੇਗੀ।
ਹੁਣ ਉਹ ਕੰਮ ਕਰੂਗੀ।
ਪੁਰਾਣੀ ਕਮੇਟੀ ਨਹੀਂ ਰਹੂਗੀ, ਉਹਨਾਂ ਨੇ ਸਪਸ਼ਟ ਕੀਤਾ ਜੀ ਇਹ।
ਤੁਸੀਂ ਕਿਸੇ ਨਹੀਂ, ਕਮੇਟੀ ਜਿਹੜੀ ਹੈ ਇਹ ਇੱਕ ਪ੍ਰੋਪਰ ਇੱਕ ਸਿਸਟਮ ਦੇ ਤੌਰ ਤੇ ਬਣੀ ਹੈ, BOG ਬਣੀ ਹੋਈ ਹੈ। ਇਹਦੇ ਜਿਹੜਾ ਕੰਟਰੋਲ ਹੈ ਬੋਰਡ ਆਫ ਗਵਰਨਰ ਦਾ ਹੈ।
ਠੀਕ ਹੈ,
ਇਹ 'ਚ ਕੋਈ ਬੋਰਡ ਆਫ ਗਵਰਨਰ ਦੇ ਵਿੱਚ ਟਾਟਾ ਦੇ ਪ੍ਰੈਜ਼ੀਡੈਂਟ ਨੇ, IBM ਦੇ ਨੇ, ਕਿਸੇ ਨੂੰ ਨਾਲ ਲੈ ਕੇ ਸਾਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਤੁਸੀਂ ਇਵੇਂ ਹੀ ਇਕੱਲਾ ਬੰਦਾ ਲੈ ਕੇ ਤੁਸੀਂ 10 ਬੰਦਿਆਂ ਨੂੰ ਤੁਸੀਂ ਇਕੱਠੇ ਕਰਕੇ ਕੋਈ ਡਿਸੀਜਨ ਲੈ ਲਓ, ਉਹ ਚੀਜ਼ ਨਹੀਂ ਹੁੰਦੀ।
ਤੁਸੀਂ ਜਿਹੜਾ ਇਹਨਾਂ ਨੇ ਨਿਰਣਾ ਲਿਆ, ਮੰਨਦੇ ਕਿ ਨਹੀਂ ਮੰਨਦੇ?
ਨਹੀਂ, ਇਹ ਜਿਹੜਾ ਇੱਕ ਸਿਸਟਮ ਬਣਿਆ ਹੈ ਕਿ ਇੱਕ ਆ ਕੇ ਤੁਸੀਂ ਕਿਸੇ ਨੂੰ ਮਤਲਬ ਮੂਵ ਕਰ ਦੋ, ਔਰ ਇੱਕ BOG board of governor ਨੇ, ਤੁਹਾਨੂੰ ਵੀ ਪਤਾ ਹੈ IBM ਇੱਕ ਐਂਕਰ ਪਾਰਟਨਰ ਹੈ, ਟਾਟਾ ਹੈ, NCZ ਹੈ, ਜਿਹੜੇ ਵੱਡੇ ਲੋਕ ਗਵਰਨਰ ਸਾਹਿਬ ਵੱਲੋਂ ਨੋਮੀਨੇਟਿਡ ਮੈਂਬਰ ਨੇ, ਹਰ ਸਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ, right? Proper audited report presented ਹੁੰਦੀਆਂ ਨੇ ਉੱਥੇ ਹਰ ਚੀਜ਼ ਨੂੰ। ਜੋ ਯੂਨੀਵਰਸਿਟੀ ਦਾ ਪੁਆਇੰਟ ਹੈ, ਟਰਸਟ ਦਾ ਜਿਹੜਾ ਪੁਆਇੰਟ ਹੈ, ਟਰਸਟ ਨੂੰ ਅਸੀਂ ਸੈਪਰੇਟ ਰੱਖਿਆ ਸੀ, ਕਿਉਂਕਿ ਟਰਸਟ ਜਿਹੜਾ ਆ ਉਹ ਡਿਫਰੈਂਟ ਤਰੀਕੇ ਨਾਲ ਇੱਕ ਚੱਲ ਰਿਹਾ ਹੈ ਉਹਦਾ, ਕਿਉਂਕਿ ਅਸੀਂ ਉਹਨੂੰ ਯੂਨੀਵਰਸਿਟੀ ਤੋਂ ਥੋੜ੍ਹਾ ਸੈਪਰੇਟ ਕਰਕੇ ਉਹ ਯੂਨੀਵਰਸਿਟੀ ਨੂੰ ਆਪਣੇ ਲੈਵਲ ਤੇ ਪੁਆਇੰਟ ਕਰਨਾ। ਟਰਸਟ ਨੂੰ ਜੋ ਦੇਖ ਰਹੇ ਸੀ ਉਹ as a president mister Rayat ਦੇਖ ਰਹੇ ਸੀ।
ਠੀਕ ਹੈ।
ਜੋ ਯੂਨੀਵਰਸਿਟੀ
ਜਿਵੇਂ ਉਹਨਾਂ ਤੁਹਾਡਾ ਸਟਾਫ ਆ ਰੌਲਾ ਪਾ ਰਿਹਾ ਜੀ, ਇਹਨਾਂ ਨੂੰ ਜੇ ਨਹੀਂ ਪੈਸੇ ਮਿਲੇ ਤਾਂ ਹੀ ਰੌਲਾ ਪਾ ਰਿਹਾ ਕਿ ਵੈਸੇ ਹੀ ਇਹ ਖੁਸ਼ੀ ਨਾ ਕਰ ਰਹੇ ਜੀ?
ਨਹੀਂ ਸਰ, ਉਹ ਨਹੀਂ, ਉਹ ਦੇਖੋ, ਜੇ ਸਟਾਫ ਦੇ ਅੰਦਰੋਂ ਤੁਸੀਂ ਇੱਕ ਬੰਦੇ ਨੂੰ ਬੁਲਾ ਕੇ ਤੁਸੀਂ ਸਟਾਫ ਨੂੰ ਕੀ ਕਹਿ ਕੇ ਕਰ ਲਿਆ, ਮੇਰੀ ਤਾਂ ਜੇ ਸਟਾਫ ਨਾਲ ਗੱਲ ਨਹੀਂ ਹੋਈ ਹੈ, ਕਿਉਂਕਿ ਸਟਾਫ ਟਰਸਟ ਦੇ ਰੋਲ ਦੇ ਉੱਤੇ ਹੈ, ਯੂਨੀਵਰਸਿਟੀ ਦੇ ਰੋਲ ਦੇ ਉੱਤੇ ਜੇ ਕੋਈ ਬੰਦੇ ਦੀਆਂ
ਉਹਨਾਂ ਨੇ ਇੱਕ ਗੱਲ ਸਪਸ਼ਟ ਕੀਤੀ ਹੈ ਵੀ ਇਹ ਜਿਹੜੇ ਪੈਸੇ ਨੇ, ਇਹ ਜਿਹੜਾ ਮਿਸਯੂਜ਼ ਹੋਇਆ ਪੈਸੇ ਦਾ, ਉਹ ਵਰਕਰਾਂ ਲਈ ਇੱਥੇ ਦੇ ਪੜ੍ਹਾਈ ਵਿੱਚ ਨਹੀਂ ਹੋਇਆ, ਉਹ ਬਾਹਰ ਹੋਇਆ। ਉਹ ਉਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ।
ਨਹੀਂ, ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ, ਦੇਖੋ ਯੂਨੀਵਰਸਿਟੀ ਇੰਨੇ ਲੈਵਲ ਤੇ ਫਲਰਿਸ਼ ਨਹੀਂ ਕਰ ਸਕਦੀ, ਤੁਹਾਡੇ ਸਾਹਮਣੇ ਉਹ ਲੱਗਿਆ ਹੋਇਆ। ਇਹ ਸਿਰਫ ਇੱਕ ਵੈਸਟਡ ਇੰਟਰਸਟ ਹੈ। ਮੈਂ ਉਹ ਨਾਮ ਇੱਥੇ ਨਹੀਂ ਲੈਣਾ ਚਾਹੁੰਦਾ, ਜਿਹੜਾ ਮੇਨ ਰੀਜ਼ਨ ਸੀ ਉਹ ਮੈਂ ਨਹੀਂ ਲੈਣਾ ਚਾਹੁੰਦਾ।
ਹੂੰ
ਤੁਸੀਂ ਮੇਰੇ ਖਿਆਲ ਨਾਲ, ਕਿਉਂਕਿ ਇਹ ਯੂਨੀਵਰਸਿਟੀ ਦੇ ਇੰਟਰਸਟ ਦੇ ਲਈ ਨਹੀਂ ਹੋਊਗਾ, ਕਿਉਂਕਿ ਯੂਨੀਵਰਸਿਟੀ ਨੂੰ ਮੈਂ ਆਪਣੇ ਦਿਲ ਨਾਲ ਬਣਾਇਆ। ਜੇ ਕਿਸੇ ਨੂੰ ਇਹ ਲੱਗਦਾ ਹੈ ਵੀ ਯੂਨੀਵਰਸਿਟੀ ਜਿਹੜੀ ਹੈ ਇਹਦੇ 'ਚ ਕੋਈ ਪੁਆਇੰਟ ਹੋਇਆ, 3 ਸਾਲਾਂ ਦੇ ਵਿੱਚ ਇੱਕ ਉਹ ਟਰਸਟ ਜਿਹੜਾ ਬੰਦ ਹੋਣ ਵਾਲਾ ਸੀ, ਇੱਥੇ ਕੁਰਕੀ ਦੇ ਨੋਟਿਸ ਹੋ ਚੁੱਕੇ ਨੇ, 40 ਕਰੋੜ ਦਾ ਲੋਨ ਹੈ, ਉਹ ਤੋਂ ਪਹਿਲਾਂ ਦਾ ਹੀ ਪਿਆ ਹੋਇਆ।
ਹੂੰ
ਅਸੀਂ ਕਿਸ ਤਰ੍ਹਾਂ ਲੋਨ ਨੂੰ ਸੈੱਟ ਕਰਾਇਆ ਹੈ, ਉਹਦੇ ਵਿੱਚ ਰੀਸਟਰਕਚਰਿੰਗ ਕਰਾਈ ਹੈ, ਉਹਦੇ ਵਿੱਚ ਮੇਰਾ ਜਿਹੜਾ ਸਾਰਾ ਪਰਸਨਲ ਮੇਰੀ ਆਪਣੀ ਗਰੰਟੀ ਗਈ ਹੋਈ, ਮੇਰੇ ਪਰਸਨਲ ਚੈੱਕ ਗਏ ਹੋਏ ਨੇ।
ਪਰ ਉਹਦੇ
1 ਰੁਪਈਏ ਦੀ ਜੇ ਇਨਵੈਸਟਮੈਂਟ ਕਿਸੇ ਹੋਰ ਬੰਦੇ ਨੇ ਕੀਤੀ ਹੈ, ਉਹ ਪ੍ਰੂਵ ਕਰ ਦੇਵੇ ਵੀ ਮੈਂ ਇੰਨੇ ਪੈਸੇ ਇਹਦੇ ਵਿੱਚ ਲਾਏ ਨੇ।
ਉਹਦੇ 'ਚ ਇੱਕ ਹੋਰ ਵੀ ਇਸ਼ੂ ਹੈ ਵੀ ਉਹ ਵਧਿਆ ਹੀ ਹੈ ਜੀ, ਘਟਿਆ ਨਹੀਂ ਹੈਗਾ ਕਰੋੜਾਂ ਤੋਂ।
ਮੈਂ ਜਿਹੜਾ ਤੁਹਾਨੂੰ ਸਰ ਜੀ, ਉਹ 40 ਕਰੋੜ ਰੁਪਈਆ, ਜਦੋਂ ਤੁਹਾਡੇ ਕੋਲ ਪੈਸਾ ਹੀ ਕੋਈ ਨਹੀਂ ਹੈ, ਤੁਸੀਂ ਖਰਚੇ ਵੀ ਨਾਲ ਕਰ ਰਹੇ ਹੋ, ਤੁਸੀਂ ਯੂਨੀਵਰਸਿਟੀ ਨੂੰ ਚੱਕ ਰਹੇ ਹੋ। ਇਹ ਸਾਲ ਅਸੀਂ 8 ਕਰੋੜ ਰੁਪਈਆ ਉਹਦੇ ਵਿੱਚ ਆਲਰੇਡੀ ਉਹਦਾ ਕੱਟ।